ਬਹੁਤ ਸਾਲ ਬਾਅਦ ਚਲਾਉਣ ਲੱਗਿਆ।
ਚਮਕਾ ਇੱਕ ਚੱਲ ਰਿਹਾ।
ਬਹੁਤ ਔਖੇ ਚਲਾਏ ਨੇ ਮੈਂ, ਉਹ ਹੁੰਦਾ
ਡਰ ਬਹੁਤ ਲੱਗਦਾ।
ਡਰ ਤਾਂ ਡਰ, ਹਵਾ ਵਾਲੀ
ਉਹਦੇ ਓਏ
ਓਹੋ,
ਹਵਾ ਵਾਲੀ।
ਦੀਂਦੇ ਨਹੀਂ,
ਇੱਥੇ ਕਿ ਦੇਖ ਕੇ ਡੱਕੇ ਜੇ ਮੈਂ ਬਾਏ।
ਦੋ ਤਿੰਨ ਉੱਥੇ ਦੇਖ ਨਾ, ਇਹ ਤਾਂ ਠਾਰ ਠਾ ਹੁੰਦੀ ਆ ਪੂਰੀ। ਆਪਣੀ ਯਾਦ ਹੁੰਦੀ ਹੈ। ਉਹ ਦੇਖ ਕੋ ਚੱਲ ਗਈ।
ਉਹ ਤਾਂ ਚੱਲੇ ਹੀ ਨਹੀਂ ਵਾਲੇ।
ਹਾਂ, ਆਪਣੀ ਚੱਲ ਪਵੇ।
ਵੈਸੇ ਪਟਾਕੇ ਲਾਇਓ ਤਾਂ ਜ਼ਰੂਰ, ਅੱਖ ਮੂੰਹ ਤੋਂ ਬਚ ਕੇ।
ਹਾਂ ਮੰਮੀ, ਚਮਕਾ
ਚਮੱਕਾ ਉੱਥੇ ਹੀ ਰੱਖਦੇ ਪਟਾਕੇ ਚਲਾਉਣ ਨੂੰ। ਹਵਾ ਹੀ ਬਹੁਤ ਚੱਲਦੀ ਆ।
ਹਵਾ ਬਾਹਲੀ ਚੱਲਣ ਲੱਗ ਗਈ, ਜਿਵੇਂ ਉਹਨੂੰ ਚੱਲਦੀ ਹੁੰਦੀ ਹੈ
ਹਵਾ ਹੀ ਨਹੀਂ।
ਲੋਹੜੀ ਨੂੰ।
ਠੰਡੇ ਬਹੁਤ ਆ, ਮੈਨੂੰ ਠੰਡ ਲੱਗਦੀ ਆ।
ਕੋਟੀਆਂ ਪਾ ਲਓ ਕੋਟੀਆਂ।
ਲੈ ਜਾਨੂੰ ਜਾਣ ਲੱਗਿਆ, ਜਾਨੂੰ ਬਣ ਗਈ।
ਤੇ ਡੈਡੀ
ਉਹਦੇ ਓਏ ਖਾ ਕਿੱਥੇ ਚੱਲ ਗਏ, ਕੋਲੇ ਚਲਾ ਲਏ।
ਪਤਾ ਨਹੀਂ ਇੱਥੇ ਪਿਆ ਸੀਗਾ, ਮੈਂ ਮੋਮਬੱਤੀ ਰੱਖਣ ਆਈ ਉਹਨੇ ਲਾ ਤਾ।
ਪਟਾਕਾ ਚਲਾ ਦੋ ਬਾਈ।
ਇੱਥੇ ਕੌਣ ਰੱਖ ਕੇ ਗਿਆ ਸੀ?
ਮੇਰੇ ਨਹੀਂ ਕੀ ਕਰਨੇ ਔਰ ਕੋਈ ਆ ਅਜੇ ਮੁੜਕਾ ਸਭ ਚਲਾਉਣਾ ਹੈ। ਜਾ ਪਾਉਂਦਾ ਭਾਈ।
ਪੋਸੜ ਨਿਕਲ ਗਿਆ।
ਮੈਂ ਇੱਥੇ ਜਾਵਾਂ ਦੇ ਖੜਾ ਸੀ, ਉਹ ਦੱਸਿਆ ਨਹੀਂ
ਅੱਗੇ ਇਧਰੋਂ ਅਸੀਂ ਸਾਫ਼ ਦਿਖਦੇ ਆ। ਆਉਂਦੀ ਵੀਡੀਓ ਆਉਂਦੀ ਆ ਯਾਰ, ਉਰੇ ਆ ਜਾ।
ਹਾਂ।
ਇਹ ਤਾਂ ਬੜਾ ਡਰਦਾ ਇਹ ਤਾਂ ਹਜੇ।
ਉਹ ਇਧਰੋਂ ਘੁੰਮ ਕੇ ਬਣਾ ਲੈ, ਮੈਂ ਬਣਾਵਾਂ ਤੁਹਾਡੀ ਤੇ।
ਕਿੱਥੇ ਜਾਵਾਂ। ਉਹ ਬਾਈ,
ਹਾਂ, ਸਾਨੂੰ ਕੀ ਪਤਾ। ਲਓ ਜੀ, ਚੱਲਦੇ ਆ ਦੀਵੇ, ਦੀਵਾਲੀ, ਪੜਾਕੇ।
ਹੁਣ ਪਟਾਕੇ। ਮੰਮੀ ਚੱਲੂ ਚੱਲੂ ਚੱਲੂ, ਦੇਖਿਓ ਚੱਲੂ ਆ ਭਾਈ, ਚੱਲੂ।
ਕਿੱਥੇ ਅੱਗ ਤਾਂ ਲੱਗੀ ਨਹੀਂ ਉਹਨੂੰ। ਚੱਲੂ ਚੱਲੂ ਚੱਲੂ, ਕਿੱਥੇ ਲੱਗੀ ਹੋਈ ਆ?
ਉਹ ਜਾ ਕੇ ਲੱਗੀ ਹੋਈ ਆ।
ਲੱਗੀ ਹੋਈ ਆ। ਖੜ ਜਾ, ਚੱਲੂਗਾ ਤਾਂ ਸਹੀ, ਕੱਢਦਾ ਅੱਗ ਜੀ।
ਇੱਕ ਚੱਲ ਪਾ ਜੱਲੀ ਵਾਲੇ
ਸਲਾਬੇ ਹੋ ਗਏ, ਮੀਂਹ ਪਿਆ ਹੋਇਆ, ਭਰਿੰਡਾ ਵਾਂਗੂ ਸਲਾਬੇ ਹੋਏ।
ਚੱਲੂ।
ਕਿਉਂ, ਮੈਂ ਤੈਨੂੰ ਕਿਹਾ ਨਹੀਂ ਵੀ ਚੱਲੂਗਾ ਜ਼ਰੂਰ।
ਤੁਹਾਡੇ ਕੰਨਾਂ ਚ ਨਹੀਂ ਆ ਕਿਹੜੀ ਹੁਣ
ਹੁੰਦਾ ਕੰਨਾਂ 'ਚ ਹੁੰਦਾ ਟੀ ਟੀ ਹਜ਼ਾਰ ਦੇ ਨਹੀਂ ਹੁੰਦਾ, ਹਜ਼ਾਰ ਤਾਂ ਹਨੇਰੇ 'ਚ ਖੜਾ ਯਾਰ।
ਮੈਂ ਵੀ ਮੇਰੇ ਨਹੀਂ ਉੱਤੀ ਇੰਨੀ ਕੁ ਕਲਾਟੀ ਆ ਭਾਈ।
ਇੱਥੇ ਆਈ
ਹੌਲੀ ਵਾਲ ਤੂਈਆਂ ਪਤਾ ਨਹੀਂ ਬੜੀਆਂ ਨੇ ਅੱਗ।
ਮੈਂ ਝੂਟਾ ਆਉਂਦੇ ਆ ਭਾਈ।
ਭਰਿੰਡਾਂ ਨੇ ਇੱਥੇ ਬਚ ਕੇ। ਆਹ ਦੇ ਜੈ ਤੇ ਵੈਪਰ ਤੇ ਫਿਰਦੀਆਂ ਨੇ। ਆਹ ਤੇ ਭਰਿੰਡਾ ਫਿਰਦੀ,
ਇਹ ਕਿੱਥੋਂ ਆ ਗਈਆਂ?
ਇਹ ਆਹ ਦੇ ਤੇ ਭਰਿੰਡ ਫਿਰਦੀ।
ਚੱਲੂਗਾ।
ਆਹ ਤੇ ਬੈਠੀ, ਆਹ ਦੇ ਲਾਈਟ ਕੋਲੇ, ਆਹ ਦੇ ਥੱਲੇ, ਆਹ ਦੇ, ਆਹ ਦੇ ਪਰਿੰਡਾ ਨੇ ਇੱਥੇ ਬਚ ਕੇ, ਆਹ ਦੇ ਤੁਹਾਡੇ ਪੈਰ ਕੋਲੇ ਉੱਪਰੋਂ ਆਉਂਦੀਆਂ ਨੇ।
ਆਈ
ਹੁਣ ਇੱਧਰ ਹੋਣਾ ਸਿੱਟੋ ਸਾਡੇ ਕੋਲ ਨੂੰ।
ਉਹ ਸੜ ਨੇ ਬੜੀ ਚਲਾਉਣ
ਉਹ ਨੇ ਚੱਲਦੇ ਨੀ।
ਚੱਲਦੇ ਤਾਂ ਡਰਦੇ
ਚੱਲਦੇ ਨਹੀਂ, ਚੱਲਦੇ
ਮੈਂ ਆਪਣੇ ਪਟਾਕੇ ਲਈ ਆਵਾਂ ਫਿਰ ਇਹ ਚਲਾ
ਆ।
ਜਾਂ ਫਿਰ ਆਪਦੇ ਕਹਤਾ ਹੈ ਚਾਨਣੀ ਦੀਵਾਲੀ ਨੀ ਚਲਾਉਣੇ ਨੇ, ਆਪਦੇ ਪਟਾਕੇ ਲੈ ਆ, ਮੈਂ ਕੱਲ ਲੈ ਕੇ ਆਉਣੇ ਨੇ।
ਚਲੋ
ਜਾਂ ਉਹ ਲਿਆ ਉਹਦੇ ਝੜੀਆਂ
ਐ ਜੇ ਤਾਂ ਅੱਗੇ ਮੈਂ ਹੱਥ
ਓਏ ਸਿਰ ਦੇ ਪਟਾਸ ਪੈ ਜੂ ਹੱਥ ਤੇ, ਥੱਲੇ ਰੱਖ ਦੇ।
ਚੱਲੇ ਆਈ।
ਪਰ
ਜੇ ਹਜ਼ਾਰ ਤੇ ਲਾਉਂਦਾ ਫੁੱਲ ਝੜੀ ਬਾਹਰ, ਮੈਂ ਇੱਧਰ ਮੈਂ ਕਹੀ ਜਾਨੀ ਆਪਣੇ ਵਾਲੇ ਇੱਧਰ ਚਲਾ ਲਾ, ਇੱਧਰ
ਕਿੱਧਰ
ਤੇ ਚਲਾ
ਤੁਹਾਡੇ ਹੀ ਆ ਦੱਸ।
ਸਾਡਾ ਹੀ ਆ। ਲਾ ਫਿਰ ਭੈਣ ਨੇ।
ਮੰਮੀ
ਹਾਂ ਮੰਮੀ ਕੀ ਕਰੇ, ਮੰਮੀ ਮੋਮਬੱਤੀਆਂ ਬੁਝੀ ਜਾਂਦੀਆਂ ਨੇ।
ਹੋਇਆ ਖੜਾਕ ਉਹਦਾ।
ਹਾਂ ਉਹਦਾ ਤਾਂ ਹੋਇਆ ਯਾਰ, ਹੱਥ ਕਿਵੇਂ ਕੰਬਦਾ ਫੁੱਲ ਝੜੀ ਚਲਾਉਣ ਨੂੰ।
ਉਹ ਫਿਰ ਫੁੱਲ ਚੜੀ ਆ ਜੇ ਹੋਈ ਨਹੀਂ ਉੱਕਦੀ।
ਪਰੇ ਹੋ ਜਾ।
ਜੇ ਪਰ ਨਾ ਉੱਥੇ ਰੱਖ, ਉੱਥੇ ਪਰਿੰਡਾ ਨੇ ਇੱਧਰ ਚੱਕ ਲਿਆ।
ਉਹ ਨਾਰੇ ਉਹ ਮਾਰਦਾ ਆ ਪਟਾਕਾ ਉੱਤੇ ਰੱਖ ਕੇ ਜਦਾ
ਇਹ ਥੋੜੀ ਮਾਰਦਾ, ਇਹ ਨਹੀਂ ਮਾਰਦਾ।
ਇੱਥੇ ਰੱਖ ਕੇ ਨਾ ਜਲਾਈ ਤਾਂ ਸਾਡੀਆਂ ਮੋ ਮੋਮਬੱਤੀਆਂ ਬੁਝਾ ਦੇਣੀ।
ਇੱਥੇ ਆ ਸਾਰਾ ਉਹ ਹੋ ਜਾਣਾ।
ਨਹੀਂ ਚਲਾਉਂਦਾ ਉਹਦੇ, ਉਹ ਤਾਂ ਲਾ ਲੈਣ ਦੋ ਫੁੱਲ ਝੜੀ। ਵਾਓ ਹੈਪੀ ਦੀਵਾਲੀ।
ਹੈਪੀ ਦੀਵਾਲੀ।
ਹਜ਼ਾਰ ਵੀ ਆ ਜਾਂਦਾ ਇੱਧਰ।
ਤੇਰਾ ਪਤਾ ਹੈਪੀ ਦੀਵਾਲੀ।
ਹੈਪੀ। ਥੱਲੇ ਰੱਖ, ਥੱਲੇ ਰੱਖ, ਥੱਲੇ ਰੱਖ।
ਮੈਂ ਕਮਾਈ ਨਹੀਂ।
ਆਏ ਆਏ ਕਮਾ।
ਆ ਇੱਧਰ ਬਣਾ ਮੰਮੀ।
ਹਾਂ ਇੱਧਰ ਆ ਜਾ ਤੂੰ ਵੀ।
ਚਲੋ ਉੱਤੇ ਹੋ ਜਾ।
ਉਹ ਤੁਹਾਡੇ ਚੱਲ। ਹੈਪੀ ਦੀਵਾਲੀ। ਉਹ ਇਹ ਨਹੀਂ ਮਾਰਦਾ ਪਟਾਕਾ।
ਇੱਕ ਇੱਕ ਹੁਣ ਫੁੱਲ ਝੜੀ ਮੈਨੂੰ ਵੀ ਲਾ ਕੇ ਦਵੋ।
ਮੰਮੀ ਇੱਧਰ ਬਣਾ।
ਆਹ ਤੇ ਬਣਦੀ ਆ।
ਇਹਦੇ ਵਿੱਚ ਹੀ ਲਾ ਲਾ ਜਾ।
ਓਏ ਓਏ ਬਾਹਲਾ ਖੜਕਾ ਕਰਦੇ ਨੇ।
ਬੁੱਢੀ ਓਏ ਕੰਨ ਐ ਕਰਦਾ।
ਮੈਂ ਤਾਂ ਹੀ ਤੁਹਾਨੂੰ ਕਹਿੰਦੀ ਥੱਲੇ ਚਲਾਓ, ਥੱਲੇ ਚਲਾਓ, ਮੈਨੂੰ ਤਾਂ ਡਰ ਲੱਗਦਾ।
ਛਾਂ ਛਾਂ ਇੱਧਰ
ਏ ਆ ਪਰੇ ਛੱਡ ਦੋ ਹੁਣ, ਪੈਰ ਨਾ ਰੱਖਦੇ ਯਾਰ, ਹੱਥ ਨਾ ਲਾ ਲਵੇ।
ਇੱਧਰ।
ਆ ਤਾਰਾਂ ਨਹੀਂ ਆ ਇੱਥੇ ਪਰੇ ਰੱਖੋ।
ਓਏ ਹੋਏ ਹੋਏ ਲਾਤਾ।
ਐਡੇ ਬੜੇ ਨਾ ਚਲਾ ਪਰਮ,
ਕਿੱਥੇ
ਬਾਲੇ ਬੜੇ।
ਆ ਤਾਂ ਕੰਨ ਸਾਂ ਸਾਂ ਕਰਨ ਲਾਤਾ ਮੇਰਾ ਤਾਂ।
ਕਿੱਥੇ ਚਲਾਇਆ ਸੀ? ਥੱਲੇ ਜਾਓ ਫਿਰ।
ਬਰੇਕਾਂ ਫੇਲ।
ਫੁੱਲ ਝੜੀ ਏ, ਫੁੱਲ ਝੜੀ ਸੱਚੀ ਪਰੇ ਹੋਣ ਵਾਲੀ ਸੀ।
ਓਏ ਓਏ ਬਰਾਬਰ, ਓਏ ਕੀ ਨਹੀਂ ਆਇਆ?
ਜੱਟ ਦੀਆਂ ਹੋ ਗਈਆਂ ਬਰੇਕਾਂ ਫੇਲ।
ਮੰਮੀ, ਇਹ ਕੀ ਨਹੀਂ ਆਇਆ?
ਹੈਪੀ ਦੀਵਾਲੀ।
ਹੈਪੀ ਦੀਵਾਲੀ, ਹੈਪੀ ਦੀਪਾਵਲੀ।
ਵੀਰੇ ਉੱਥੇ ਰੱਖ ਦੇ ਚਲਾ ਆ ਨਾ ਬੜੀ ਹੋ।
ਅੱਗੇ ਨਹੀਂ ਸੀ ਡਰ ਡੁਰ ਲੱਗਦਾ, ਹੁਣ ਪਟਾਕੇ ਡਰ ਲੱਗਦਾ। ਹਟ ਜਾ ਮੇਰੇ ਉੱਤੇ ਪੈ ਜੂ।
ਪਰੇ ਹੋ ਜਾ ਸਥਾਨ।
ਮੰਮੀ ਸਾਨੂੰ ਮੇਰੇ ਅਸੀਂ ਲਾ ਦੇ।
ਹੁਣ ਪਤਾ ਨਹੀਂ ਕਾਹਤੇ, ਮੈਂ ਤਾਂ ਬਹੁਤ ਪਟਾਕੇ ਚਲਾਉਂਦੀ ਹੁੰਦੀ ਸੀਗੀ ਛੋਟੀ ਹੁੰਦੀ।
ਉਹ ਛੋਟਾ ਟਾਈਮ ਸੀ।
ਉਹ ਸੱਚੀ ਗੱਲ ਆ, ਹੁਣ ਹੁਣ ਜੇ ਆ ਛੋਟਾ
ਲੈ ਰੇ, ਇਹਦੇ ਨਾਲ ਹੀ ਲੈ ਲਾ ਉਹਦੇ।
ਉਹਦੇ ਨਾਲ ਮੈਨੂੰ ਉਠਾ ਲਓ।
ਮੈਂ ਤਾਂ ਉਧਰ ਨੂੰ ਰੱਖ ਕੇ ਚਲਾਤੀ ਹੈ।
ਉਹ ਡੈਡੀ ਬਹੁਤ ਸੋਹਣੀ ਕਰਦੀ ਸੀ ਪੱਟਰ ਉਹ ਦੱਬੀ ਹਾਂ ਇਹ ਸੱਟਾ ਇਹਦੀਆਂ ਲੱਤੀ ਨੇ।
ਲੈ ਬਾਹਰ।
ਪਟਾਕਾ ਤਾਂ ਮਾਰਿਆ ਨਹੀਂ ਉਹਨੇ ਤਾਂ ਚੂੰ।
ਨਹੀਂ ਹੈਗੀ, ਠੀਕ ਹੈ।
ਯਾਰ ਤਾਂ ਨੇਰੇ 'ਚ ਖੜਦਾ।
ਡੈਡੀ ਫੜ ਲਾ।
ਆ ਡੈਡੀ ਫੜ ਲਾ, ਇਹਦਾ ਫੁੱਲ ਝੜੀ ਤੋਂ ਵੀ ਡਰੀ ਜਾਂਦਾ। ਚੱਕਰੀਆਂ ਨਹੀਂ ਲਿਆਂਦੀਆਂ ਚੱਕਰੀਆਂ ਹੈ।
ਉਹ ਜਗਲੀ ਹੋਵੇ ਕੋ ਜਗ੍ਹਾ ਹੈਗੀ।
ਚੈੱਕ ਕਰੀਏ ਹੁਣ
ਸ਼ਾਇਦ ਲੈ ਕੇ ਆ।
ਮੁੱਕ ਗਈਆਂ।
ਹੈਪੀ ਦੀਵਾਲੀ।
ਹੈਪੀ
ਸਾਹਿਬ।
ਸੱਤ ਸ਼ਾਟ।
ਸਹੀ ਸਾਰੂ ਸੁਣ ਕੇ ਗਿਆ।
ਚੱਲੂਗਾ ਚੱਲੂਗਾ ਚੱਲੂਗਾ।
ਚਲੋ ਚਲੋ ਅਜੋ ਇਹਨੂੰ
ਚਿੜ ਚਿੜ।
ਹਲੋ।
ਕਿੰਨੀ ਵਾਰੀ? ਸੱਤ ਸੱਤ ਵਾਰੀ ਹੋਇਆ,
ਇੰਨਾ ਕਿਹੜਾ ਗਿਣਦਾ?
ਸੱਤ ਵਾਰੀ ਪੜਾਕਾ ਵੱਜਿਆ ਸੀ।
ਮੰਮੀ ਮਜ਼ਾ ਆਇਆ ਸੀ। ਸੱਤ ਛੋਟ ਇਹ ਵਧੀਆ ਭਾਈ, ਇਹ ਚਲਾਉਣੀ। ਸੱਤ।
ਉਹ ਥੱਲੇ ਚੱਲਿਆ,
ਹੈਪੀ ਦੀਵਾਲੀ।
ਉਹ ਤਾਂ ਥੱਲੇ ਚੱਲਿਆ, ਥੱਲੇ ਗਿਰ ਕੇ। ਓਏ ਖੜ ਜਾ, ਹਲੇ ਹੋਰ ਨਾ ਚੱਲੇ।
ਨਹੀਂ, ਉਹ ਚੱਲਣਿਆ ਸੀ।
ਹਾਂ, ਇੱਕੋ ਇਹ ਚ ਇੱਕ ਸੀ, ਇਹ ਚ ਇੱਕੋ ਸੀਗਾ।
ਇਹ ਘੈਂਟ ਸੀ ਓਏ। ਹਾਂ।
ਕਿੱਥੇ ਪਏ ਨੇ ਪੜਾਕੇ ਤੁਹਾਡੇ?
ਆ ਦੇ ਪਏ ਮੁਰਗਾ।
ਬੈਗ ਕਿੱਥੇ ਆ? ਬੈਗ ਕਿੱਥੇ ਆ ਤੁਹਾਡਾ ਪੜਾਕਿਆਂ ਵਾਲਾ?
ਇਹ ਲਿਆ ਪੂਰਾ ਗੋਮ ਤੱਕ।
ਪੂਰਾ ਖੋਲਦਾ। ਬੜੇ ਬੜੇ ਨੇ ਭਾਈ, ਬਾਹਲੇ ਬੜੇ ਨੇ।
ਇਹ ਕੀ ਆ? ਇਹ ਕੀ ਆ?
ਮੈਨੂੰ ਤਾਂ ਮੁਰਗਾ ਛਾਪ ਚਾਹੀਦੇ ਨੇ, ਤੁਸੀਂ ਤਾਂ ਬਾਹਲੇ ਬੜੇ ਬੜੇ ਲਈ ਫਿਰਦੇ ਹੋ।
ਇਹ ਲੈ ਭਾਈ ਮੁੜਕਾ।
ਮੈਨੂੰ ਤਾਂ ਮੁਰਗਾ ਛਾਪ ਦੇ ਦੇ ਬਸ। ਆਹ ਉਹਦੇ ਕੀ ਚੱਲਦਾ ਦੇਖ।
ਧਾਕਾ ਮਾਰਨਾ ਇਹਨੇ ਸ਼ਾਇਦ।
ਮੁਝੇ ਫੈਲ ਕਰ ਜੋ।
ਨਹੀਂ, ਪੜਾਕਾ ਨਹੀਂ ਮਾਰੂਗਾ। ਉਹ ਗਿਰਿਆ ਕਿਵੇਂ ਆਲਟੀ ਬਾਲਟੀ ਖਾ ਕੇ।
ਕੁਛ ਵੀ ਹੋ ਸਕਦਾ।
ਕੁਛ ਵੀ ਹੋ ਸਕਦਾ। ਇਹ ਭਾਈ ਸਾਡੇ ਘਰ ਦੀ ਦੀਵਾਲੀ ਆ। ਆ ਹੈਗਾ ਸਾਡਾ ਪਿੰਡ, ਇੱਧਰਲੀ ਸਾਈਡ ਹੈਗਾ ਸਾਡਾ ਪਿੰਡ।
ਉਹ ਸਿੱਟਾ ਮੰਮੀ, ਇਹ ਸਿੱਟਾ।
ਅਸੀਂ ਹੈਗੇ ਆ ਛੋਟੇ ਪਿੰਡ 'ਚ, ਵੱਡਾ ਪਿੰਡ ਇੱਧਰ ਆ। ਆ ਆ ਹੈਗਾ ਸਾਡਾ ਸਾਰਾ ਪਿੰਡ।
ਇਹ ਆਪਾਂ ਪੱਟੇ ਵੱਟਣਾ।
ਆ ਦੇਖੋ,
ਮੈਂ ਚਲਾਵਾਂ।
ਓਏ ਮੰਮੀ ਦੇਖ, ਹੱਥ ਨਾਲ ਚਲਾ ਲਿਆ, ਹੱਥ ਨਾਲ ਚਲਾ ਲਿਆ।
ਖੜ ਜਾ। ਆ ਹੈਗੀ ਫੈਕਟਰੀ ਸਾਡੀ ਤੇ ਆ ਹੈਗਾ ਇੱਧਰ ਦਰਾਹਾ।
ਪਿੱਟ ਦਾ ਹੋਮ ਟੂਰ ਕਰਾ ਲਿਆ।
ਆ ਹੈਗਾ ਭਾਈ ਜੈਪੁਰਾ ਪਿੰਡ ਦਾ ਹੋਮ ਟੂਰ।
ਆ ਬਾਕੀ ਵੱਟਾ ਹੀ ਕਰਾ ਦਾ। ਮੰਮੀ ਚੱਲਦੇ ਵੀ ਵਧੀਆ।
ਵਧੀਆ ਚੱਲਦੇ ਆ।
ਅਸੀਂ
ਉਹ
ਉਹ ਮੁੜਕਾ ਸਾਹਿਬ ਚਲਾ ਦੇ ਆ ਚੱਲ
ਉਹ ਜਿਹੜੀ ਗੁਰ ਇੱਕ ਮਿੰਟ, ਉਹ ਗੁਰਦੁਆਰਾ ਸਾਹਿਬ ਦੇ ਉੱਪਰ ਲਾਲ ਲਾਈਟ ਕੀ ਆ? ਉਹ ਸਿਖਰ ਜਿਹੜੀ ਉਹ ਕੀ ਆ? ਉਹ ਤਾਂ ਖੜੀ ਹੈ ਇੱਕਦਮ।
ਕਿਹੜੀ?
ਕਿ ਉਹ ਨਿਸ਼ਾਨ ਸਾਹਿਬ ਇੰਨਾ ਉੱਚਾ ਆ? ਜਿਹੜੀਆਂ ਲਾਈਟਾਂ ਨਹੀਂ ਤਾਂ ਗੁਰਦੁਆਰਾ ਸਾਹਿਬ ਦੀਆਂ ਨੇ ਨਾ।
ਹਾਂ, ਉਹ ਸਭ ਤੋਂ ਉੱਤੇ।
ਹਾਂ, ਉਹ ਜਿਹੜੀ ਰੈੱਡ ਲਾਈਟ ਦਿਖੀ ਜਾਂਦੀ ਆ ਉਹ ਵਾਲੀ।
ਮੈਨੂੰ ਤਾਂ ਲੱਗਦਾ
ਚੱਲੂ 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 ਚੱਲੂ।
ਨਹੀਂ ਭਾਈ, ਥੱਲੇ ਜਾ ਦੇ। ਉਹ ਤੂੰ ਆ।
ਧੂਆਂ ਵਾਲਾ ਆਉਂਦਾ।
ਚੱਲਦੇ ਆ ਜਾਂ ਕੋਈ।
ਆਏ ਨਹੀਂ ਹੈ ਚੱਲਣਾ।
ਹੈਪੀ ਦੀਵਾਲੀ। ਮੈਂ ਹਸਤਵਾਈ ਜਦੋਂ ਚਲਾਈ ਸੀ।
ਹੱਥ ਹੁੱਥ ਨਾ ਜਲਾ ਲਿਓ।
ਇੱਧਰ ਨੂੰ ਨਾ ਛੱਡਦੇ ਹੋ, ਚੱਲਦੇ ਹੀ ਬਹੁਤ ਸਲੋਲੀ ਹੈ।
ਬਣਾਵਾ ਕੌਣ ਨਹੀਂ ਜਾਣਾ।
ਉਹ
ਚੱਲ ਪਿਆ।
ਚੱਲ ਓਏ।
ਚੱਲੂਗਾ, ਚੱਲੂਗਾ।
ਖੜ ਗਿਆ।
ਖੜ ਗਿਆ,
ਪਰੇ ਨਾ।
ਖੜ ਗਿਆ। ਤਾਂ ਮੋਮਬੱਤੀ ਬੁਝਾ ਦੇ।
ਤੂੰ ਆਧਾਰ ਕਰ।
ਹੁਣ ਦੇਖੀ, ਹੁਣ ਵੀਡੀਓ ਬਣਾ।
ਉਹ ਮੁੱਕੇ ਦਾ ਮਿਆਰੀ ਅਸੀਂ ਕੱਟੀ ਕੰਮਦੀ ਆ ਜਾ ਮਾਦੀ ਆ ਕੱਟੀ ਕੰਮਦੀ ਆ
ਮੂਸੇ ਤੋਂ ਮੋਹਾਲੀ ਆ।
ਜਾਂ ਅਸੀਂ ਛੋਟੇ ਹੁੰਦੇ ਸੀ,
ਕਾਰੀ ਅਸੀਂ ਫੁੱਲ ਜਾਵੇ ਸਾਡੇ ਦਾ ਪਿੱਛੇ
ਹੂੰ
ਜੇ ਸਾਤੋਂ ਮੁੜਕਾ ਛਾਪ ਦੀ ਗੱਠ ਨਾ ਖੁੱਲਣੀ, ਅਸੀਂ ਤੂਈਆਂ ਵੀ ਤੋੜ ਦੇਣੀ।
ਤੋੜੀ
ਨਿਆਣੇ।
ਅਸੀਂ ਦਿਨੇ ਦਿਨੇ ਖੋਲ ਕੇ ਰੱਖਣੀ।
ਬਰਾਵਾ ਮੁੜ ਫੁੱਲ ਜਾ।
ਵਾਹ ਲਾ, ਮੋਮਬੱਤੀਆਂ ਜਦ ਬੁਝ ਜਾਂਦੀਆਂ।
ਜਦੋਂ ਇੰਨੀ ਹਵਾ ਚੱਲੀ ਆ, ਲੋਕਾਂ ਨੇ ਪੋਲਿਊਸ਼ਨ ਚਲਾ ਦੇ ਦੀ।
ਸਾਰੀਆਂ ਮੋਮਬੱਤੀਆਂ ਬੁਝ ਗਈਆਂ।
ਚੱਲ ਕੋਈ ਨਾ।
ਓਏ ਹੱਥ ਦੇ ਚੱਲ ਜਾ। ਚੱਲ ਚੱਲ।
ਆਹ ਸਾਰੀਆਂ ਬੁਝ ਗਈਆਂ।
ਭਾਈਆ
ਗੁਲਾਬੀ ਗੁਲਾਬੀ ਬੰਬ ਆ ਗਿਆ।
ਚੱਲਦਾ ਤਾਂ ਹੈ ਨਹੀਂ ਬੈਠ।
ਲਾ ਲਾ ਲਾ, ਉਹ ਡੈਡੀ ਉਹ ਚੱਲ,
ਇਹ ਲਾਈਟਰ ਨਹੀਂ ਚੱਲਦਾ, ਮੁੱਕ ਗਿਆ।
ਅਰੇ ਵੀਡੀਓ ਬਣਾ ਲਈ।
ਉਹ
ਡੈਡੀ ਲਾਈਟ ਆਈ।
ਮਾਸਟਰ ਇੰਨੇ ਚ ਲਾਉਂਦਾ, ਦੇਖ ਲਾ ਯਾਰ।
ਆ ਜਾਓ ਇੱਥੇ ਉਹੀ ਖੜ
ਬਹੁਤ ਗਿਆ
ਕੀ ਬੁਝ ਗਿਆ?
ਉਹ ਭਾਈ ਉਹਦੇ ਦਾ ਕੌਣ ਆ?
ਹਵਾ ਵਾਲੀ ਚੱਲਦੀ ਆ ਭਾਈ। ਕਿਨੇ ਕੀ ਹੈਗਾ?
ਇਹ ਲਾਲ।
ਕੀ ਆ? ਅਨਾਰ।
ਹਾਂ,
ਹਵਾ ਚੱਲੀ ਜਾਂਦੀ ਆ। ਮੋਮਬੱਤੀਆਂ ਠਾਹ ਮੁੱਕ ਗਈਆਂ।
ਰਾਤ
ਹੋ ਹੋ ਜਾ ਐਂ ਕਰਦੇ। ਹੈਪੀ ਦੀਵਾਲੀ।
ਆ ਜਾ।
ਸਾਡੀ ਰੱਬ ਨੇ ਡਿਊਟੀ ਲਾਈ ਐ ਧੌਣਾ ਚੌਕੀਲੇ।
ਬੰਬ ਆ ਗਿਆ, ਬੰਬ ਆ ਗਿਆ, ਗੁਲਾਬੀ ਗੁਲਾਬੀ ਬੰਬ ਆ ਗਿਆ।
ਬੰਬ ਆ ਗਿਆ, ਆ ਗਿਆ, ਗੁਲਾਬੀ ਗੁਲਾਬੀ ਬੰਬ ਆ ਗਿਆ। ਕਹਿੰਦੇ ਬੁੜਾ ਠੇਰਾ ਬੰਬ ਆ ਗਿਆ, ਬੁੜਾ ਠੇਰਾ ਬੰਬ ਆ ਗਿਆ,
ਪਾਪਾ ਜੀ ਕਹਿੰਦਾ ਬੁੜੀਆ ਦਾ ਪਾਪਾ ਆ ਗਿਆ।
ਬੰਬ।
ਅਰੇ ਜਾ।
ਓਏ ਉੱਤੇ ਨੂੰ ਆ, ਇੱਥੇ ਤਾਂ ਬੁਝਾ ਦਿੰਦਾ ਮੋਮਬੱਤੀਆਂ।
ਆ ਬਣੀ ਗੱਲ।
ਆ ਇਹ ਸੁੱਟਣਾ। ਥੱਲੇ ਜਾ ਥੱਲੇ ਜਾ ਦੇ ਚੱਲ ਇਹ
ਫੋਸੜ ਫੋਸੜ ਮੋਵਾ ਦੀਵਾ ਨਾਲ ਦੀ ਨਾਲ ਚਲਾਓ, ਬੁਝੀ ਜਾਂਦਾ।
ਤੀ
ਛੱਡ ਦੇ।
ਛੱਡ।
ਹਾਂ,
ਅਰੇ ਤੇ ਕੱਲ ਰਾਤ ਦੇਖੀ ਸੀ ਮੈਂ ਤੇ।
ਦੀਵਾ ਲਾਇਓ,
ਓਏ
ਉਹਨੇ ਹੀ ਛੱਡਤਾ।
ਬੱਲੇ ਖੁਸ਼ ਹੋ ਗਿਆ।
ਚੱਲੂਗਾ
ਉਹ ਚੱਲ ਗਿਆ।
ਚੱਲੂਗਾ ਚੱਲੂਗਾ। ਕਹਿੰਦੇ ਕੱਢਾਂਗੇ ਕੱਢਾਂਗੇ ਜ਼ਰੂਰ ਤੇਰਾ ਜਲੂਸ।
ਚੱਲੂਗਾ।
ਨਹੀਂ ਚੱਲਣਾ।
ਇਹ ਨਹੀਂ ਚੱਲਦਾ।
ਕਿਹੜਾ ਥੱਲੇ ਹੀ ਚੜ ਗਿਆ ਉਹ ਪਤਾ ਨੀ ਕੀ ਚੱਲੂ। ਲੈ ਇਹ ਹੋਰ ਬਜਾ।
ਮੇਰੇ ਪਿੱਛੇ ਨਾ ਪੜਾਕਾ ਚਲਾ ਦਿਆ ਓਏ। ਹਾਂ ਜਾ ਨੇ ਪੜਾਕਾ ਚਲਾਦਾ।
ਉੱਧਰ ਵੀ ਚੱਲੂ।
ਮੇਰੇ ਲੱਗਿਆ ਢੂਈ 'ਚ ਪੜਾਕਾ, ਮੇਰੇ ਢੂਈ 'ਚ ਲੱਗਿਆ ਪੜਾਕਾ।
ਇੱਕ ਉਹਦੇ ਉਹ ਸੈਂਦਾ ਭਾਈ ਸ਼ੂ
ਉਹ ਤਿੰਨ ਚਲਾਈਏ ਇਕੱਠੇ।
ਇਹ ਪੈਕਟਾਂ ਦੇ ਪੈਕਟ ਫੂਕੇ ਹੋਏ ਨੇ।
ਸ਼ੂ
ਐਟਮ ਬੰਬ
ਐਡਾ ਬਾਪਾ
ਯਾਰੇ ਤੇ ਪ੍ਰਿੰਡੋਂ ਨੇ ਕਿਉਂ ਪੰਗੇ ਲੈਣਾ? ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਧਿਆਨ ਨਾਲ।
ਉਹ ਬਟਾ ਚੁੱਪਾ ਦੇ ਭਾਈ।
ਨਹੀਂ ਲਾਉਂਦੇ।
ਇੱਥੇ ਰੱਖ ਕੇ ਚਲਾ ਦੇ, ਇੱਥੇ ਰੱਖ, ਇਹਦੇ ਉੱਤੇ ਹੀ ਰੱਖ ਦੇ,
ਉਹ ਬਲਟਾ
ਚਲੋ ਪਹਿਲੀ ਚੱਲੂ।
ਮੋਮਬੱਤੀ ਮੋਮਬੱਤੀ ਤੇ ਰੱਖ ਦੇ।
ਚੱਲ ਸਕਦੇ, ਚੱਲ ਵੀ ਸਕਦੇ, ਚੱਲ ਵੀ ਨਹੀਂ ਸਕਦੇ।
ਨਹੀਂ ਚੱਲਦਾ।
ਚੱਲੂ ਚੱਲੂ ਮੇਰੇ ਨਾਲ।
ਵੀਰੋ
ਤੈਨੂੰ ਕਿਹਾ ਉਹਦੇ ਉੱਤੇ ਹੀ ਰੱਖ ਦੇ।
ਮੰਮੀ ਇੰਨਾ ਕਰ ਚੱਲ ਮੈਂ ਚੱਲ
ਦੋ ਚੱਲੇ ਆ। ਆਦੇ ਚੱਲੂਗਾ ਚੱਲੂਗਾ ਚੱਲੂਗਾ, ਉਹਦੇ ਪਿਆ। ਨਹੀਂ ਚੱਲਦਾ। ਚੱਲ ਬਸ ਆ ਜਾ।
ਚੱਲ ਮੰਮੀ ਮੈਂ ਕੱਢ ਕੋਲ
ਉਹ ਬੰਬ
ਪੈਕਟ ਖੋਲ ਦਿੰਨੀ।
ਦੇਖੋ ਦੇਖੋ ਲਿਆ ਭਾਈ।
ਖੋਲ ਲਾ, ਇਹ ਤਾਂ ਛੋਟੇ ਛੋਟੇ ਹੀ ਨੇ, ਇਹ ਤਾਂ ਮੁਰਗਾ ਛਾਪੇ ਆ।
ਉਹ ਬੜੇ ਖੜਾ ਕੇ ਦੇਖੋ ਭਾਈ।
ਖੜਾਕ ਤਾਂ ਫਿਰ ਇੰਨਾ ਹੀ ਹੁੰਦਾ ਜਿਹੜਾ ਹੋਇਆ ਹੀ ਪੜਾਕਾ।
ਪਾਪਾ ਉਹ ਡੈਡੀ ਇਹਨੂੰ ਬਹੁਤ ਛੇਤੀ ਦੇ ਨਹੀਂ ਚਲਾਉਣਾ।
ਆਮਾ ਖੋਲ ਕੇ
ਹੈ ਰੱਖ ਦੇ, ਹੱਥ ਤੇ ਬਹਿ ਜਾਊ, ਹੱਥ ਤੇ
ਉਹ ਛੱਡ ਉਹ ਛੱਡ ਉਹ ਛੱਡ।
ਇੱਥੇ ਹੀ ਰੱਖ ਦੇ।
ਉਹ ਬੰਬ ਆ ਗਿਆ,
ਗੁਲਾਬੀ ਗੁਲਾਬੀ ਇਹਦਾ ਰੰਗ। ਆ ਸ਼ਰਾਰਤ ਕਰ ਗਿਆ ਲੱਗਿਆ, ਸ਼ਰਾਰਤ ਕਰ ਇਹਨੇ ਸ਼ਰਾਰਤ ਕੀਤੀ ਆ।
ਐ ਵੀ ਉਂਗਲੀ ਆ, ਜਾਂਦਾ।
ਖੜ ਜਾ ਹੁਣ।
ਬੰਬ ਆ ਗਿਆ।
ਓਏ ਫੋਨ ਵੀ ਇੱਥੇ ਪਿਆ ਸੀ। ਤੇ ਕਰਤੀ ਖੜੇ ਖੜੇ।
ਆ ਖੋਲ ਦੇ ਗੱਠ।
ਮੈਂ ਮੂੰਹ ਜਮਾ ਨਹੀਂ ਵਧੀਆ ਆਉਂਦੇ ਹੈਗੇ ਹਨੇਰੇ ਦੇ ਵਿੱਚ। ਕੋਈ ਨਾ, ਤੁਸੀਂ ਏਦਾਂ ਹੀ ਐਕਸੈਪਟ ਕਰ ਲਿਓ, ਅਸੀਂ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਆ। ਹੁਣ ਕਾਹਦੇ ਭੱਜ ਕੇ ਆਏ ਆ?
ਆ ਲੈ ਓਏ, ਬੰਬ ਆ ਗਿਆ।
ਬਾਬਾ ਗਿਆ ਕੱਲਾ ਪਿਗਾ ਪੇ ਬਾਬਾ ਗਿਆ।
ਅਸੀਂ ਤਾਂ ਫੁੱਲ ਇੰਜੋਏ ਕਰਦੇ ਆ। ਬੰਬ ਆ ਗਿਆ ਹਨਾ, ਤੇ ਉਮੀਦ ਆ ਤੁਸੀਂ ਵੀ ਇੰਜੋਏ ਕਰਦੇ ਹੋਣੇ ਆ।
ਓਏ ਖੁੱਲਦੇ ਨਹੀਂ ਡੈਡੀ ਆਏ ਕਰਦੇ ਆਏ ਚਲਾਈਏ
ਠੀਕ ਆ ਜੀ। ਅਸੀਂ ਮੇਰੇ ਖਿਆਲ ਨਾਲ ਜੁਝਾਰ ਦੀ ਸੋਝੀ ਸੰਭਲੀ ਤੇ ਪਹਿਲੀ ਵਾਰੀ ਪਟਾਕੇ ਚਲਾਏ ਆ, ਹਨਾ ਯਾਰ? ਹਾਂਜੀ, ਯਾਰ ਆਪਦੀ ਸੋਝੀ 'ਚ ਪਹਿਲੀ ਵਾਰੀ
ਮੰਮੀ ਤੇ
ਚੱਲ ਜਾ ਤਵੀਆਂ ਤੋੜ ਦੇ।
ਪਟਾਕੇ ਚਲਾ ਰਿਹਾ। ਬਾਰਾਂ ਬਾਰ੍ਹਵਾਂ ਸਾਲ ਲੱਗ ਗਿਆ ਯਾਰ ਨੂੰ।
ਆ ਖੋਲ ਵੀਰੇ, ਖੋਲੀ ਵੀਰੇ, ਖੋਲੀ।
ਕੀ?
ਉਦੋਂ ਛੋਟਾ ਸੀਗਾ, ਉਦੋਂ ਨਹੀਂ ਸੀ ਚਲਾਏ।
ਖੋਲਦੇ ਆ ਮਾੜੇ ਕੱਟ।
ਇਹ ਖੋਲਦੇ ਹੀ ਨਹੀਂ ਉਹੀ ਉਹ
ਫਿਰ ਇਹ ਇੱਕ ਵਾਰੀ ਇਹਨੇ ਛੋਟਾ, ਮਤਲਬ ਤਿੰਨ ਕੁ ਸਾਲ ਦਾ ਸੀਗਾ ਖਨੀ, ਉਦੋਂ ਇਹਦਾ ਹੱਥ ਜਲ ਗਿਆ ਸੀ। ਫਿਰ ਅਸੀਂ ਲਿਆਉਣੋਂ ਹੀ ਹਟ ਗਏ ਉਦੋਂ।
ਗਿਆ ਇੰਨਾ ਹੀ ਡਰੀ ਕਰਦਾ ਵਾ।
ਫਿਰ ਅਸੀਂ ਹਟ ਗਏ ਹਨਾ, ਲਿਆਉਣੋਂ ਹੀ ਹਟ ਗਏ। ਅਸੀਂ ਕਿਹਾ ਵੀ ਛੱਡ ਪਰੇ, ਨਿਆਣਾ ਆ ਵੀ, ਫਿਰ ਜੀ ਤਾਂ ਕਰਦਾ ਹੀ ਆ
ਮੈਂ ਚਲਾ ਲੈ
ਓਏ, ਹੱਥ ਤੇ ਚੱਲ ਜਾਣੇ ਆ।
ਨਿਆਣਾ। ਓਏ ਆਸ਼ਤਬਾਜੀ ਆ, ਦੀਵੇ ਬੱਬੂ ਜੀ ਜਾਂਦੇ ਨੇ ਉਧਰ ਕਾ ਸਿੱਟਦਾ।
ਕਰਦੇ ਨਾ ਦੀਵਾ ਚੱਲੀ ਵਾ। ਇੱਕ ਦੀਵਾ ਬੁਝ ਗਿਆ।
ਫੜ ਓਏ,
ਉਹ ਵੀਰੇ, ਮੈਨੂੰ ਦੇ ਦੇ ਇੱਕ,
ਲਾਤੀ ਫੈਕਟਰੀ ਵਾਲਿਆਂ ਨੇ ਅੱਗ ਥੈਲੇ ਨੂੰ। ਇਹ
ਮੈਨੂੰ ਦੇ।
ਆ ਫੜ। ਬੰਬ ਆ ਗਿਆ।
ਬਾਪਾ ਗਿਆ ਕਦਾ ਵੀਰਾ ਲਾਤੀ ਬਾਪਾ।
ਹੱਥ 'ਚ ਚੱਲ ਜੂ,
ਆ ਛੱਡ ਛੱਡ।
ਆਹ ਨਹੀਂ ਚੱਲਦਾ, ਨਹੀਂ ਚੱਲ ਜਿਹਨੇ
ਉਹਨੇ ਕਿੱਥੇ ਚੱਲਣਾ, ਉਹਦਾ ਫੋਸੜ। ਦਿਖਾਈ ਇੱਥੇ ਚਾਨਣ 'ਚ ਦਿਖਾਈ ਚਾਨਣ।
ਇੱਥੇ। ਚੱਲ, ਉਂਗਲੀ ਦਾ ਬੱਚਾ ਰਹਿ ਗਈ
ਮੰਮੀ ਦਿਓ ਮੋਮਬੱਤੀ, ਦੀਵਾ, ਜੋ ਮਰਜ਼ੀ ਦੇ ਦੋ।
ਬਚਤ ਕਿੱਥੇ ਆ? ਸ਼ਾਲਾ ਹੋ ਤਾਂ ਗਿਆ। ਕੀ ਆ?
ਕਿੱਥੇ? ਇਹ ਤਾਂ ਉਹੀ ਆ।
ਉਹੀ ਆ। ਉਹ ਹੋ ਗਿਆ ਪਟਾਸ ਜੀ।
ਓਏ ਇਹਨੂੰ ਚਲਾ ਲਓ, ਆ ਬਦਮਾਸ਼ੀ ਪਈ ਆ।
ਰਹਿਣ ਦੇ ਥੱਲੇ ਦੇ ਨਾਰ ਗਿੱਲੇ ਹੋਣੇ, ਟੁੱਟੀ ਨਾ ਚਲਾਈ।
ਨਾਰ ਚਲਾਈਏ ਨਾਰ।
ਹਜ਼ਾਰ ਹਜ਼ਾਰ ਪੜਾਕਾ ਚਲਾਉਂਦਾ ਕਿ ਮੋਮਬੱਤੀ ਚਲਾਉਂਦਾ?
ਓਵਰ ਟੱਕਾ ਚ
ਜਾਨੂੰ ਉਹਦੀ ਮੋਮਬੱਤੀ ਬੁੱਝ ਜਾਂਦੇ, ਜਾਨੂੰ ਪੜਾਕੇ ਲਵੇ ਜਾਂਦਾ।
ਟੁੱਟੀ।
ਨਾਰ ਨਹੀਂ ਹੱਥ 'ਚ ਚਲਾਈਦਾ।
ਨਹੀਂ,
ਹੋਣੀ ਨੀ ਇਹ 'ਚ ਤੂਈ ਤਾਈ।
ਓਏ ਤੈਨੂੰ ਲਾ ਲਓ ਬਾਈ।
ਹੱਥ ਨੂੰ ਅੱਗ
ਲਾ ਕਾਸ ਨੂੰ ਅੱਗ ਲਾਤੀ, ਲਫਾਫੇ ਨੂੰ ਅੱਗ ਲੱਗੀ। ਬਾ ਵਧੀਆ, ਉਹ ਤਾਂ ਪੜਾਕੇ ਚਲਾ, ਮੋਮਬੱਤੀਆਂ ਚਲਾ, ਮੋਮਬੱਤੀ ਲਾ ਲਾ। ਉਹ ਤਾਂ ਉਹ ਹੁਣ ਨਹੀਂ ਉਹਨੂੰ ਕੁਛ ਹੁੰਦਾ ਹੈਗਾ। ਚਲਾ ਦੇ, ਚਲਾ ਦੇ, ਚਲਾ ਦੇ, ਚਲਾ ਦੇ। ਹਾ ਹਾ, ਜੁਝਾਰ ਵੀ ਲੱਗ ਗਿਆ ਚਲਾਉਣ, ਦਲੇਰ ਹੋ ਗਿਆ।
ਆ ਚਲਾਈਏ ਡੈਡੀ।
ਇੱਥੇ
ਇਹ ਛੋਟਾ ਜਿਹਾ ਹੀ ਨਹੀਂ ਮਾਨ।
ਯਾਰ, ਇੱਥੇ ਸਾਰੇ ਮੋਮਬੱਤੀਆਂ
ਆ ਨਾਰ ਆ, ਆ ਨਾਰ ਚਲਾ।
ਹਾਂ ਨਾਲ ਮੈਂ ਆਈ।
ਚਲੋ ਦੇ।
ਅਨਾਰ ਉੱਥੇ ਰੱਖ ਕੇ, ਉੱਥੇ ਰੱਖ ਕੇ ਚਲਾ, ਕੰਨ ਤੇ, ਕੰਨ ਤੇ ਰੱਖ ਕੇ ਚਲਾ ਜੇ।
ਛੇਕਣਾ ਪੱਕਾ ਬਾਈ।
ਉਹ ਕਿਤੇ ਬੜਾ
ਹੈਂ?
ਓਹ ਓਹ ਉਹ ਕਿੰਨੀ ਤੇਜ਼ੀ ਨਾਲ ਗਿਰਿਆ, ਬੱਲੇ ਬੱਲੇ ਬੱਲੇ, ਹੱਕ ਚ ਵੱਜ ਜਾ ਕੇ। ਜਦੋਂ ਵੀਡੀਓ ਬਣਦੀ ਜਾਂ ਤੇਰੇ ਡੈਡੀ ਵਿੱਚ
ਪਤਾ ਹੀ ਨਹੀਂ। ਆਹ ਨੇ ਪੱਟਾ ਚੱਲ ਗਿਆ ਵੇ।
ਬੰਬ ਆ ਗਿਆ ਨਾ ਪਟਾਕਾ ਨਾ ਦੀ।
ਮੈਂ ਪਟਾ
ਪਰ ਮੈਂ ਇੱਧਰ ਚਲਾ।
ਮੋਮਬੱਤੀ ਜੇ।
ਗਰਮੀ ਹੋ ਗਈ ਓਏ। ਇਹ ਨਾਰ ਆ?
ਲੱਗਦਾ ਤਾਂ ਨਾ, ਬਾਕੀ ਚੱਲੇ ਤੇ ਪਤਾ ਨੀ ਲੱਗੂ
ਉਹ ਦੂਆ ਨਾਰ ਚਲਾਓ।
ਕਿਹੜਾ।
ਜਿਹੜਾ ਬੰਬ ਪਟਾਕਾ ਮਾਰਦਾ। ਨਾਰ ਆ ਗਿਆ। ਹੈਪੀ ਦੀਵਾਲੀ ਮੇਰੇ ਵੱਲੋਂ ਸਾਰਿਆਂ ਨੂੰ। ਉਹ ਠੋਡੀ ਪਟਾਕਾ ਮਾਰਤਾ ਇਹਨੇ ਵੀ ਨਾਣੇ। ਯਾਰ ਯਾਰ ਨਹੀਂ ਟਲਦਾ।
ਬੁੱਝ ਗਈ।
ਆ ਲਾਓ ਕਾਗਜ਼। ਉਹ ਸਾਰੇ ਹੀ ਚੱਲ ਗਏ ਮੈਨੂੰ ਲੱਗਦਾ।
ਧੂੰਆਂ ਧਾਰ ਕਰਤਾ।
ਆ ਰਹਿ ਗਏ ਦੋ।
ਆ ਛੁਰਕੜੀ ਤਾਂ ਚੱਲੀ ਉਹਦੀ ਪਈ ਹੋ ਰਹਿ ਗਈ।
ਸੜਕ ਨਹੀਂ ਚਲਾਈਏ।
ਇਹ ਕਿੱਧਰ ਨੂੰ ਜਾਊਗੀ?
ਮੋਰਿਆ।
ਮਗਰ ਨਾ ਮੁੜਿਆ ਵੇ। ਉਹ ਤਾਂ ਥੱਲੇ ਮਿੱਟੀ 'ਚ ਜਾ ਕੇ ਗੁੱਡ ਗਈ। ਉਹ ਮਿੱਟੀ 'ਚ ਜਾ ਕੇ ਗੁੱਡ ਗਈ।
ਉਹ ਤੇ ਉਹ ਤੇ ਉਹ ਇੱਕ ਮਿੰਟ।
ਹੈਪੀ ਦੀਵਾਲੀ ਬ్రో। ਪਟਾਕਾ ਨਹੀਂ ਮਾਰਦੀ। ਹੋਰ ਕਿਹੜਾ ਚਲਾਈਏ ਡੈਡੀ?
ਮੈਂ
ਆਹ ਚਲਾਈਏ। ਕੀ ਹਿਸਾਬ ਕਿਤਾਬ ਆ?
ਉਹ ਕਾਨ ਕਰ ਹਾਂ ਦੇਖੋ ਆਪਣੀ ਕੋ ਮੁੱਠੀ ਆ ਚੇਚੜਾ।
ਆਹਾ ਹਾ, ਇਹ ਬਾਲੇ ਬੜ ਲੈਣ ਦੇ।
ਕੱਚ।
ਤੂੰ ਕੀ ਕਰਨ ਲੱਗਿਆ ਸਾਲ?
ਮੈਂ ਤਾਂ ਮੁੜਕਾ ਸਾਬਾ।
ਉਹ ਮੁਰਗੀ ਉਹ ਚਲਾਈ।
ਉਹ
ਫੜ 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 ਫੜ।
ਮੈਂ ਚਲਾ ਦਿੰਨਾ।
ਉਹ ਬੱਚੇ ਨਾ ਦੇ ਲੋ।
ਓਏ ਕੋਲੇ ਚੱਲ ਜਾਣਾ, ਹੋਰ ਨਾ ਗਿਰ ਜਿਓ।
ਉਹ ਦੇਖੋ ਹੀ ਉਹ ਲੱਤਾਂ ਦੀ ਦਿੱਤੀ ਉਹ ਓਏ ਲੱਗੀ ਹੋਈ।
ਲੱਗੀ ਹੋਈ ਹੈ, ਲੱਗੀ ਹੋਈ ਹੈ।
ਕਿਲੋਮੀਟਰ ਤੇ ਤਾਂ ਅੱਗ ਫਿਰਦੀ ਆ ਉਹਦੀ।
ਨਾ ਮੈਂ ਮੇਰਾ ਹੱਥ ਫੜ ਕੇ ਲਵਾਉਂਦਾ।
ਚੱਲ ਵੀ ਸਕਦਾ, ਚੱਲ ਵੀ ਨਹੀਂ ਸਕਦਾ।
ਥੱਲੇ ਮੋਟਰਸਾਈਕਲ ਖੜਾ।
ਮੈਂ ਰੀਲ ਬਣਾ ਲਓ, ਉਹ ਤੋਂ ਬਾਅਦ ਗਾਣਾ ਗੁਣਾ ਲਾ ਲਿਓ ਕੋਈ ਦਿਮਾਗ ਲਾਇਆ।
ਮੈਂ ਉਹਨੂੰ ਸੇਫ ਕਿੱਥੇ ਰੱਖੂ?
ਚੱਲ।
ਆ ਮੇਰੇ ਹੱਥ ਬਣਾਓ, ਮੇਰੇ ਹੱਥ ਬਣਾਓ ਸਿੱਧੀ ਸਿੱਧੀ।
ਖੜ ਜਾ,
ਤੂੰ ਤਾਂ ਪਰਸੋਂ
ਮੈਂ ਸਿੱਧੀ ਆਪ ਦੀ ਬਣਾਉਣੀ ਆ ਨਾਲ।
ਮੰਮੀ ਚੜਾ ਚੜਾ
ਓਏ ਮੇਰੀ ਬਣਾ
ਇਹਦਾ ਪਤਾ ਲੱਗਿਆ।
ਚੱਲ
ਪਰੇ
ਇਹ ਰੰਗ ਕੱਢਦਾ।
ਕਰਨਾ ਤਾਂ ਆਪਣਾ ਬੰਦ ਕਰ ਦੇਣਾ, ਇਹਦੀ ਬੈਟਰੀ ਗਈ।
ਚੜ ਚੜ ਚੜ, ਇਹ ਚੜਾਈਏ।
ਤੂੰ ਦਾ ਚਾਰਜ ਲਾ ਲਾ ਉਹਦਾ ਫੋਨ।
ਚੜ ਚੜ
ਮੇਰਾ ਫੋਨ ਕਿੱਥੇ?
ਚੜ ਚੜ, ਉਹ ਬੁਲਾਵਾ ਲਾ ਦੇ। ਉਹ ਵੀ ਚੱਲੇ ਬੜੀ ਨਹੀਂ।
ਉਹ ਚੱਲ ਗਿਆ।
ਚੱਲਿਆ ਨਹੀਂ।
ਲਾ ਦੇ। ਬਾਤੀ ਨਹੀਂ।
ਆ ਕੁੰਡਾ ਜਿਹਾ ਪਤਾ ਨਹੀਂ ਕਾਹਦੇ ਅੱਗੇ ਨੂੰ ਹੋ ਜਾਂਦਾ ਇਹਦਾ।
ਵਧੀਆ ਜੇ ਨਾ ਕੁਛ ਚਲਾਓ ਜਿਹੜਾ ਚਾਨਣਾ ਕਰੇ। ਯਾਰ ਇਹ ਨਾਲ ਹੈ।
ਇਹ ਚਲਾਓ।
ਲਾ
ਇਹ ਚਲਾਓ।
ਲੱਗ ਗਿਆ ਤੇ।
ਵੀਰੇ ਹੁਣ ਕਿਤੇ ਰੱਖ ਦੇ, ਚਲਾ ਦੇ ਸਿੱਧਾ।
ਸਾਰਾ ਕੁਝ ਉਡਾ ਕੇ ਦੁਬਾਰਾ
ਉਹ ਚੜ ਚੜ ਇੱਕ ਪਿਆ।
ਇੱਥੇ ਹੀ ਨਹੀਂ ਚਲਾਉਣੀ, ਉਹ ਤੇ ਚਲਾਓ।
ਖੜ ਜਾ। ਆ ਜਾਓ ਥੱਲੇ, ਨੌ ਵੱਜ ਗਏ। ਭੁੱਖ ਲੱਗਿਆ ਈ ਬਹੁਤ ਜ਼ਿਆਦਾ ਤੇ ਹਾਲੇ ਤੱਕ ਵੀਡੀਓ ਵੀ ਨਹੀਂ ਪਬਲਿਸ਼ ਕਰੀ। ਵਿਊਅਰ ਡੀਕਦੇ ਹੋਣਗੇ, ਉਹ ਵੀ ਪਟਾਕੇ ਚਲਾਉਂਦੇ ਹੋਣੇ ਆ ਤਾਂ ਕਰਕੇ ਮੈਂ।
ਹਜੇ ਦੀ ਹਜੇ ਦੀ ਭਾਈ ਆ ਪਟਾਕੇ।
ਹਾਂ, ਹਾਲੇ ਤਾਂ ਬਹੁਤ ਖਾਸੇ ਬਚ ਗਏ, ਸਵੇਰੇ ਚਲਾ ਲੈਣਗੇ ਨਿਆਣੇ। ਮੈਂ ਤਾਂ ਥੱਕ ਗਈ, ਇੱਕ ਮਿੰਟ ਠੰਡ ਲੱਗਦੀ ਸੀ ਉੱਪਰ ਤੇ ਦੂਜਾ ਭੁੱਖ ਲੱਗਿਆ ਹੀ ਬਸ, ਪਤਾ ਨਹੀਂ ਕੀ ਹੋ ਗਿਆ, ਥੱਕ ਗਈ, ਸਵੇਰ ਦੇ ਕੰਮ ਕਰਦੇ ਸੀ। ਆ ਜਾਓ, ਆ ਜਾਓ।
ਖਾ ਪੀ ਤੇ ਫਿਰ ਤੋਂ ਉੱਤੇ ਜਾਈ ਜਾਵਾਂ। ਖਾ ਪੀ ਤੇ ਫਿਰ ਤੋਂ ਉੱਤੇ ਜਾਈ ਜਾਵਾਂ ਦੇ।
ਹੂੰ ਚਾ ਦੋ ਜਣੇ ਉੱਪਰ ਨੇ, ਨੌ ਵੱਜ ਗਏ, ਤੁਸੀਂ ਟਾਈਮ ਦੇ ਲਓ।
ਖਾ ਪੀ ਤੇ ਫਿਰ ਤੋਂ ਉੱਤੇ ਜਾਈ। ਖਾ ਪੀ ਤੇ ਫਿਰ ਤੋਂ ਉੱਤੇ ਜਾਈ ਜਾਵਾਂ ਤੇ ਮੰਮੀ।
ਨਹੀਂ, ਹੁਣ ਨਹੀਂ ਜਾਣਾ ਹੈਗਾ, ਚਲੋ ਸੌਂਵੋ। ਚਲੋ ਠੀਕ ਹੈ ਜੀ, ਉਮੀਦ ਹੈ ਤੁਹਾਡੀ ਵੀ ਦੀਵਾਲੀ ਬਹੁਤ ਵਧੀਆ ਲੰਘੀ ਹੋਊਗੀ। ਸਾਡੀ ਦੀਵਾਲੀ ਬਹੁਤ ਵਧੀਆ ਗਈ। ਇਸ ਵਾਰ ਅਸੀਂ ਮਤਲਬ ਛੇ ਸੱਤ ਸਾਲ ਬਾਅਦ ਛੇ ਸੱਤ ਸਾਲ ਬਾਅਦ ਅਸੀਂ ਪਟਾਕੇ ਚਲਾਏ ਆ ਤੇ ਉਹ ਵੀ ਬੱਚਿਆਂ ਨੇ ਜਿੱਦ ਕਰਕੇ ਲਿਆਂਦੇ ਹਨਾ, ਫਿਰ ਆਪ ਵੀ ਬੱਚਿਆਂ ਵਰਗੇ ਹੋ ਜਾਈਦਾ। ਤੇ ਬਹੁਤ ਵਧੀਆ ਸੀਗਾ, ਬਹੁਤ ਵਧੀਆ ਦੀਵਾਲੀ ਗਈ ਆ ਤੇ ਪ੍ਰਮਾਤਮਾ ਕਰੇ ਤੁਹਾਡੀ ਵੀ ਦੀਵਾਲੀ ਬਹੁਤ ਵਧੀਆ ਲੰਘੀ ਹੋਵੇ। ਤੇ ਉਮੀਦ ਕਰਦੇ ਹਾਂ ਜੀ ਤੁਹਾਨੂੰ ਬਲੌਗ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਜ਼ਰੂਰ ਕਰ ਦਿਓ। ਤੇ ਮਿਲਦੇ ਆ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਇੱਕ ਵਾਰੀ ਫਿਰ ਤੋਂ ਹੈਪੀ ਦੀਵਾਲੀ। ਤੇ ਚਲੋ ਜੀ, ਮਿਲਦੇ ਆ ਨੈਕਸਟ ਬਲੌਗ ਦੇ ਨਾਲ।